ਤੇਲ ਮਿਲ ਗਿਆ?
ਹਾਂਜੀ ਵੀ, ਤੇਲ ਮਿਲ ਗਿਆ। ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਅਸੀਂ ਨਾ ਤਿੰਨ ਭਰਾ ਤੇ ਇਸੇ ਪੈਲੀ ਦੇ ਸਿਰ ਤੇ ਗੁਜ਼ਾਰਾ ਕਰਦੇ ਹਾਂ ਮਾਲ ਡੰਗਰ ਰੱਖ ਕੇ, ਤੇ ਸਾਡੀ ਵੀਰਾਂ ਨੇ ਮਦਦ ਕੀਤੀ। ਅਸੀਂ ਬਹੁਤ, ਸਾਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ। ਤਿੰਨ ਭਰਾ ਅਸੀਂ, 2-2 ਕਿੱਲੇ ਸਾਡੇ ਕੋਲ ਜ਼ਮੀਨ ਹੈ, ਉਹ ਵੀ ਦਰਿਆ ਦੇ ਵਿੱਚ ਆ, ਤੇ ਉਹਨੂੰ ਪੱਧਰ ਕਰਨ ਲਈ ਇਹਨਾਂ ਵੀਰਾਂ ਨੇ ਤੇਲ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਤੁਸੀਂ ਕਹਿ ਰਹੇ ਹੋ ਟਰੈਕਟਰ ਖੜ੍ਹੇ ਨੇ ਪਰ ਤੇਲ ਖਣੋਂ ਖੜ੍ਹੇ ਨੇ।
ਬਿਲਕੁਲ ਜੀ, ਘਰੇ ਟਰੈਕਟਰ ਖੜ੍ਹੇ ਨੇ, ਤੇਲ ਖਣੋਂ ਖੜ੍ਹੇ ਨੇ, ਤੇਲ ਜੋਗੇ ਪੈਸੇ ਨਹੀਂ ਹੈਗੇ। ਬੜੀ ਮਿਹਰਬਾਨੀ ਵੀਰਾਂ ਦੀ, ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਸਾਨੂੰ ਤੇਲ ਦਿੱਤਾ ਤੇ ਸਾਡੇ ਟਰੈਕਟਰ ਇੱਥੇ ਆਉਣਗੇ, ਪੈਲੀ ਬਣਾਵਾਂਗੇ।
ਦੇਖੋ ਅੱਜ ਕਿਸਾਨ ਦੇ, ਜੱਟ ਦੇ ਹਲਾਤ ਨੇ, ਟਰੈਕਟਰ ਲੱਖਾਂ ਦਾ ਘਰੇ ਖੜ੍ਹਾ ਪਰ ਤੇਲ ਖਣੋਂ ਵੇਖ ਲਓ। ਸੋ ਵੇਖੋ, ਆੜ੍ਹਤੀ ਵੀਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਵੀ ਹੜ੍ਹ ਪੀੜਤਾਂ ਦੀ 6 ਮਹੀਨੇ ਦੀ ਵਿਆਜ ਮਾਫ ਕੀਤੀ ਜਾਵੇ। ਮੈਂ ਹਰ ਵਾਰੀ ਕਹਿਣਾ, ਮੈਂ ਸਕੂਲਾਂ ਵਾਲਿਆਂ ਨੂੰ ਵੀ ਕਹਿਣਾ ਵੀ ਵੇਖੋ ਤੁਹਾਡੇ ਨਾਲ ਨਹੁੰ ਮਾਸ ਦਾ ਰਿਸ਼ਤਾ, ਮੁਸਲਮਾਨ ਵੀਰ ਕੋਈ ਵੇਖੋ ਉੱਤਰਾਖੰਡ ਤੋਂ ਆਇਆ, ਕੋਈ ਰਾਜਸਥਾਨ ਤੋਂ, ਕੋਈ ਯੂਪੀ ਤੋਂ, ਕੋਈ ਹਰਿਆਣੇ ਤੋਂ, ਸਾਡਾ ਰਿਸ਼ਤੇਦਾਰ ਨਹੀਂ ਸੀ ਪਰ ਇੱਕ ਇਨਸਾਨੀਅਤ ਦੇ ਨਾਤੇ ਆਇਆ। ਤੁਹਾਡੇ ਨਾਲ ਤੇ ਸਾਡੇ ਵਰਤੋਂ ਵਰਤਾ ਨੇ। 2500 ਪਿਛਲੇ ਪਿੰਡਾਂ 'ਚ ਵੰਡ ਆਏ।
2500 ਪਿੱਛੇ ਹੋ ਗਈ ਤੇ
5000 ਲੀਟਰ ਹੁਣ ਤੱਕ ਵੰਡਤਾ ਤੁਸੀਂ, ਹੈਂ?
ਤੇ 5000 ਦਾ ਹੋਰ ਟੀਚਾ ਜੀ
ਇਹ ਵੀਰ 11 10, 11:30 ਆਏ ਨੇ, 3 ਵਜੇ ਤੱਕ ਵੇਖੋ ਤਿੰਨਾਂ ਪਿੰਡਾਂ ਦੇ ਵਿੱਚ ਇਹ ਆ ਵੀ 5000 ਲੀਟਰ ਤੋਂ ਉੱਪਰ ਵੰਡ ਚੁੱਕੇ ਹੈ।
ਹਾਂਜੀ, ਤੇ 5000 ਦਾ ਹੋਰ ਟੀਚਾ ਅੱਗੇ ਆਪਾਂ ਹੋਰ ਪਿੰਡ ਵੀ ਜਾ ਕੇ ਕਵਰ ਕਰਦੇ ਹਾਂ।
ਤਾਂ ਦੁੱਖ ਸੁਣਿਆ, ਦੇਖੀ ਤਬਾਹੀ ਦੇਖੀ ਤਾਂ ਬੜਾ ਮਨ ਦੁਖੀ ਹੋਇਆ, ਕੰਠ ਰੁਕਦਾ ਬੋਲਦੇ। ਪਰ ਜਦੋਂ ਹੁਣ ਚਲੋ ਮਹਾਰਾਜ ਨੂੰ ਸੇਵਾ ਪ੍ਰਵਾਨ ਹੋਈ ਆ, ਚਿਹਰਿਆਂ ਤੇ ਰੌਣਕਾਂ ਆ ਗਈਆਂ, ਬੜੀ ਖੁਸ਼ੀ ਹੋਈ ਮਨ ਨੂੰ। ਬਸ ਸਾਨੂੰ ਅਸੀਸ ਦਿਓ, ਖਾਲਸਾ ਸਰਬੱਤ ਸੇਵਾ ਐਦਾਂ ਹੀ ਸੇਵਾ ਕਰਦੀ ਰਹੇ, ਤੁਹਾਡੀ ਅਸੀਸ ਦੀ ਲੋੜ ਹੈ।
ਦਰਸ਼ਕੋ, ਜੀਰੇ ਹਲਕੇ ਦੇ ਪਿੰਡਾਂ ਦੇ ਵਿੱਚ ਆ ਔਰ ਜੋ ਪਾਣੀ ਲਹਿਣ ਤੋਂ ਬਾਅਦ ਬਰਬਾਦੀ ਦਾ ਮੰਜ਼ਰ ਵੇਖਿਆ ਨਹੀਂ ਜਾ ਰਿਹਾ, ਪਰ ਮੈਂ ਵੇਖਿਆ ਵੀ ਸਾਡੇ ਕੋਲ ਚੰਡੀਗੜ੍ਹ ਤੋਂ ਖਾਲਸਾ ਸਰਬੱਤ ਸੇਵਾ ਵਾਲੇ ਆਏ ਹੋਏ ਨੇ ਔਰ ਪਿਛਲੀ ਵਾਰ ਵੀ ਉਹਨਾਂ ਨੇ ਕੁੱਤੀ ਵਾਲੇ ਵੀ ਤੇਲ ਦਿੱਤਾ, ਆਪਾਂ ਵੇਖਦੇ ਹਾਂ ਬਸਤੀ ਗਰੀਬ ਸਿੰਘ ਵੀ ਤੇਲ ਦਿੱਤਾ ਔਰ ਅੱਜ ਤਿੰਨ ਪਿੰਡਾਂ ਦੇ ਵਿੱਚ ਤੇਲ ਦੀ ਸੇਵਾ ਇਹਨਾਂ ਫੇਰ ਲੁੱਟੀ ਏ। ਅਸੀਂ ਖੜ੍ਹੇ ਹਾਂ ਜੀਰੇ ਹਲਕੇ ਦੇ ਪਿੰਡ ਨਿਜ਼ਾਮਦੀਨ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਅੱਜ ਆਏ ਨੇ, ਤੇਲ ਦੀ ਸੇਵਾ ਕਰਕੇ ਚੱਲੇ ਨੇ, ਕਿਵੇਂ?
ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੀ। ਬੜਾ ਬਹੁਤ ਬਹੁਤ ਅਸੀਂ ਕਹਿੰਦੇ ਵੀ ਜਿੰਨੀ ਸਾਡੀ ਸੇਵਾ ਕੀਤੀ ਇਹਨਾਂ ਵਾਸਤੇ ਬਹੁਤ ਵੱਡਾ ਇਹਨਾਂ ਦਾ ਧੰਨਵਾਦ ਹੈ ਜੀ।
ਤੇਲ ਦੀ ਕਿੰਨੀ ਕੁ ਲੋੜ ਸੀ?
ਸਾਨੂੰ ਤਾਂ ਹੱਦੋਂ ਜ਼ਿਆਦੀ ਸੀਗੀ।
ਅੱਛਾ।
ਕਿਉਂਕਿ ਇਹ ਜਿਹੜਾ ਏਰੀਆ ਸਾਡਾ ਇਲਾਕਾ ਹੈ, ਤੁਸੀਂ ਦੇਖਿਆ ਹੀ ਅਜੇ ਤੱਕ ਵੀ ਪਾਣੀ ਖਲੋਤਾ ਹੋਇਆ। ਕਿਸੇ ਦੀ ਫਸਲ ਵਾਲੀ ਤਾਂ ਗੱਲ ਹੀ ਕੋਈ ਨਹੀਂ ਰਹਿ ਗਈ। ਅੱਗੋਂ ਕੁਝ ਮਿਲ ਨਹੀਂ ਰਿਹਾ ਆੜ੍ਹਤੀਆਂ ਤੋਂ। ਸਾਰੇ ਹੀ ਜਾਣੀ ਕਿ ਅਸੀਂ ਤਾਂ ਹੱਥ ਤੇ ਹੱਥ ਰੱਖ ਕੇ ਜਿਵੇਂ ਬੈਠਣ ਵਾਲੀ ਗੱਲ ਸੀ ਵੀ ਬੈਠੇ ਬੀਜਾਂਗੇ ਕੀ, ਕੁਝ ਹੋਊ ਕੋਲ ਤੇ ਬੀਜਾਂਗੇ।
ਆਸ ਲਾਈ ਬੈਠੇ।
ਆਸ ਲਾਈ ਬੈਠੇ ਸੀ।
ਕਿਵੇਂ ਬਾਪੂ?
2023 ਚ ਵੀ ਇਸੇ ਤਰ੍ਹਾਂ ਸਾਡੀਆਂ ਪੈਲੀਆਂ ਖਰਾਬ ਹੋ ਗਈਆਂ ਸੀ।
ਅੱਛਾ।
ਉਦੋਂ ਚਾਰ ਪੰਜ ਪੋਕਲੈਨ ਨਾਲ ਟਰੈਕਟਰ ਚੱਲਣੋਂ ਹਟ ਗਏ ਸੀ ਰੇਤਾ ਜੀ, ਤੇ ਫਿਰ ਪੋਕਲੈਨ ਲਾ ਕੇ ਮਸ਼ੀਨ JCB ਤੇ ਇਹ ਅਸੀਂ ਪੱਧਰ ਕੀਤੀਆਂ ਨੇ ਤੇ ਉਦੋਂ 4-5 ਲੱਖ ਰੁਪਈਆ ਖਰਚ ਆਇਆ ਸੀ।
ਓਹੋ ਹੋ।
ਐਤਕੀ ਵੀ ਹੁਣ ਝੋਨਾ ਲਾਉਣ ਤੋਂ ਪਹਿਲਾਂ ਰੇਤਾ 'ਚ ਝੋਨਾ ਨਹੀਂ ਸੀ ਹੁੰਦਾ, ਫਿਰ ਇੱਥੋਂ ਅਸੀਂ ਨਾ ਪਾਸੋਂ ਮਿੱਟੀ ਟਰਾਲੀਆਂ ਨੂੰ ਚੀਕਣੀ ਮਿੱਟੀ ਲਿਆ ਕੇ ਪਾਈ ਵਿੱਚ ਉਹ ਝੋਨਾ ਫਿਰ ਨਹੀਂ, ਉਹ 1.5 ਲੱਖ ਸਰੋਂ ਹੱਥੋਂ ਗਵਾ ਬੈਠੇ ਆ। ਤੇ ਹੁਣ ਵੇਖ ਲਓ ਵੀ ਇਹ ਕਿਤੇ ਕਿਤੇ 5-5 6-6 ਫੁੱਟ ਚੜ ਗਈ ਰੇਤਾ। ਪਰਲੇ ਬੰਨੇ ਸਭ ਝੋਨਾ ਟਾਵਰ ਤੱਕ ਝੋਨਾ ਹੀ ਸੀ ਮੇਰਾ ਸੀ। ਤੇ ਸਾਡੇ ਕੋਲ 20 ਕਿੱਲੇ ਆ, ਬਾਕੀ ਪਰਾਂ ਤਾਂ ਕੋਈ ਰੋੜੀ ਗਈ ਤੇ 10 ਕਿੱਲੇ ਬਚੀ, ਉੱਚੀ ਨੀਵੀਂ ਬਹੁਤ ਹੋ ਗਈ ਜੀ।
ਨੁਕਸਾਨ ਬਹੁਤ ਹੋਇਆ ਵਾ।
ਬਹੁਤ ਬਹੁਤ ਜੀ ਨੁਕਸਾਨ ਹੋ ਗਿਆ।
ਤੇ ਜਿਹੜੇ ਛੋਟੇ ਜ਼ਿਮੀਂਦਾਰਾਂ ਦੀ ਅੱਜ ਬਾਂਹ ਫੜਨ ਆਏ ਨੇ ਵੀਰ, ਤੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਨੇ ਵੀ ਧੰਨਵਾਦ ਇਹਨਾਂ ਦਾ। ਸਾਡੇ ਹੁਣ ਤਾਂ ਪੱਲੇ ਕੱਖ ਨਹੀਂ ਰਿਹਾ ਜੀ। ਪਿਛਲੇ ਪੰਪ ਤੇ ਮੈਂ ਐਤਕੀ ਨਿਬੇੜਿਆ ਬਾ ਕੇ ਝੋਨਾ ਕਣਕ ਕੁਣਕ ਤੋਂ ਸਾਰੇ ਪੈਸੇ। ਪਿਛਲੀ ਵਾਰੀ ਮੈਂ ਇਹ ਡਾਈ ਲੋਕਾਂ ਨੂੰ ਮਿਲ ਗਈ। ਮੇਰਾ ਪਿੰਡ ਹੈ ਇੱਥੇ ਬਹਿ ਕੇ ਪਛਾੜੀਆਂ ਆਪਣੇ ਜੀਰੇ ਦੇ ਉਰਲੇ ਬੰਨੇ।
ਡਾਈ ਐਤਕੀ ਮਿਲ ਰਹੀ ਕਿ ਨਹੀਂ?
ਡਾਈ ਐਤਕੀ ਕਿੱਲਿਆਂ ਪ੍ਰਤੀ ਜਿੰਨੇ ਕਿੱਲੇ ਓਨੇ ਮਿਲਣੇ ਜੀ। ਸਾਡੀ 20 ਕਿੱਲੇ ਜ਼ਮੀਨ ਇੱਥੇ ਸੀ।
ਇਸ ਸੋਸਾਇਟੀ 'ਚੋਂ ਮਿਲਦੀ ਹੈ?
ਹਾਂਜੀ, ਸੋਸਾਇਟੀ 'ਚ ਮਿਲਦੀ ਹੈ। ਤੇ ਹੁਣ ਉਹ ਆਂਦੇ ਸਾਡੀ 20 ਕਿੱਲੇ ਨਿਜ਼ਾਮ ਬਹਿਕ ਪਛਾੜੀਆਂ ਜ਼ਮੀਨ ਹੈਗੀ ਸਾਡੇ ਦੋ ਭਰਾਵਾਂ ਦੀ।
ਅੱਛਾ।
ਉੱਥੇ ਉਹਨੇ ਕਿੱਲੇ ਪ੍ਰਤੀ ਦੇਣੇ, 20 ਬੋਰੀਆਂ ਹੀ ਦੇਣੀਆਂ ਨੇ, ਉਸ ਤੋਂ ਬਾਅਦ ਖਾਦ ਨਹੀਂ ਦੇਣੀ ਇਹਦੇ।
ਓਕੇ।
ਹਾਂਜੀ।
ਹਾਂ ਵੀਰ, ਕਿੰਨਾ ਤੇਲ ਮਿਲ ਗਿਆ?
ਹਾਂਜੀ ਵੀ ਤੇਲ ਮਿਲ ਗਿਆ, ਬਹੁਤ ਬਹੁਤ ਧੰਨਵਾਦ ਵੀਰਾਂ ਦਾ। ਅਸੀਂ ਨਾ ਤਿੰਨ ਭਰਾ ਤੇ ਇਸੇ ਪੈਲੀ ਦੇ ਸਿਰ ਤੇ ਗੁਜ਼ਾਰਾ ਕਰਦੇ ਹਾਂ, ਮਾਲ ਡੰਗਰ ਰੱਖ ਕੇ। ਤੇ ਸਾਡੀ ਵੀਰਾਂ ਨੇ ਮਦਦ ਕੀਤੀ, ਅਸੀਂ ਬਹੁਤ ਸਾਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ। ਤਿੰਨ ਭਰਾ ਅਸੀਂ, ਦੋ ਦੋ ਕਿੱਲੇ ਸਾਡੇ ਕੋਲ ਜ਼ਮੀਨ ਹੈ, ਉਹ ਵੀ ਦਰਿਆ ਦੇ ਵਿੱਚ ਆ, ਤੇ ਉਹਨੂੰ ਪੱਧਰ ਕਰਨ ਲਈ ਇਹਨਾਂ ਵੀਰਾਂ ਨੇ ਤੇਲ ਦਿੱਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਾਹ ਜੀ ਵਾਹ, ਦੇਖੋ ਆਹ ਅਸੀਸਾਂ ਮਿਲ ਰਹੀਆਂ ਮਹਾਰਾਜ ਤੁਹਾਨੂੰ। ਖਾਲਸਾ ਜੀ, ਤਿੰਨ ਭਰਾ ਸੀ, ਕਹਿੰਦੇ ਵੀ ਮਤਲਬ ਵੀਰ ਕਹਿੰਦੇ ਟਰੈਕਟਰ, ਤੁਸੀਂ ਕਹਿ ਰਹੇ ਹੋ ਟਰੈਕਟਰ ਖੜ੍ਹੇ ਨੇ ਪਰ ਤੇਲ ਖਣੋਂ ਖੜ੍ਹੇ ਨੇ।
ਬਿਲਕੁਲ ਜੀ, ਘਰੇ ਟਰੈਕਟਰ ਖੜ੍ਹੇ ਨੇ, ਤੇਲ ਖਣੋਂ ਖੜ੍ਹੇ ਨੇ, ਤੇਲ ਜੋਗੇ ਪੈਸੇ ਨਹੀਂ ਹੈਗੇ। ਬੜੀ ਮਿਹਰਬਾਨੀ ਵੀਰਾਂ ਦੀ, ਬਹੁਤ ਬਹੁਤ ਮਿਹਰਬਾਨੀ ਜਿਨ੍ਹਾਂ ਸਾਨੂੰ ਤੇਲ ਦਿੱਤਾ ਤੇ ਸਾਡੇ ਟਰੈਕਟਰ ਇੱਥੇ ਆਉਣਗੇ, ਪੈਲੀ ਬਣਾਵਾਂਗੇ।
ਦੇਖੋ ਅੱਜ ਕਿਸਾਨ ਦੇ ਜੱਟ ਦੇ ਹਾਲਾਤ ਨੇ, ਟਰੈਕਟਰ ਲੱਖਾਂ ਦਾ ਘਰੇ ਖੜਾ ਪਰ ਤੇਲ ਖਣੋਂ ਵੇਖ ਲਓ। ਇਹ ਗੰਦੀਆਂ ਸਰਕਾਰਾਂ ਨੇ ਇਹੋ ਜਿਹੇ ਹਾਲਾਤ ਪੈਦਾ ਕਰਤੇ ਹੈ।
ਆੜ੍ਹਤੀਏ ਦੇਣ ਨੂੰ ਤਿਆਰ ਨਹੀਂ, ਬਕਾਇਦਾ ਉਹਨਾਂ ਆਖਤਾ ਜਿਹੜੇ ਜਿੰਦੀ ਜ਼ਮੀਨ ਦਰਿਆ ਦੇ ਵਿੱਚ ਅਸੀਂ ਗਾਹਕ ਨਹੀਂ ਲਾਉਣਾ। ਬਿਲਕੁਲ ਇਹਨਾਂ ਆੜ੍ਹਤੀਆਂ ਆਖਿਆ ਹੋਇਆ ਸਾਰਾ ਨਾਂ ਲੈ ਕੇ ਦੱਸੀਏ ਤੇ ਕੋਈ ਔਖਾ ਹੋ ਜਾਂਦਾ।
ਔਖਾ
ਉਹਨਾਂ ਇਹ ਗੱਲ ਆਖੀ ਹੈ ਵੀ ਅਸੀਂ ਦਰਿਆ ਵਾਲਿਆ ਗਾਹਕ ਨਹੀਂ ਲਾਉਣਾ, ਬਿਲਕੁਲ ਲਿਸਟ ਪਾੜ ਦਿਓ ਇਹਨਾਂ ਦਰਿਆ ਵਾਲੇ ਗਾਹਕਾਂ ਦੀ। ਤੇ ਅਸੀਂ ਵਿਆਜ ਛੱਡਣ ਬਾਰੇ ਆਖਿਆ ਸੀ ਤੇ ਵਿਆਜ ਛੱਡਣ ਬਾਰੇ ਵੀ ਨਹੀਂ ਉਹਨਾਂ ਆਖਿਆ ਵੀ ਨਹੀਂ ਛੱਡੀ ਜਾ ਸਕਦੀ ਵਿਆਜ।
ਸੋ ਵੇਖੋ ਆੜ੍ਹਤੀ ਵੀਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਵੀ ਹੜ੍ਹ ਪੀੜਤਾਂ ਦੀ 6 ਮਹੀਨੇ ਦੀ ਵਿਆਜ ਮਾਫ ਕੀਤੀ ਜਾਵੇ। ਮੈਂ ਹਰ ਵਾਰੀ ਕਹਿੰਦਾ, ਮੈਂ ਸਕੂਲਾਂ ਵਾਲਿਆਂ ਨੂੰ ਵੀ ਕਹਿੰਦਾ ਵੀ ਵੇਖੋ ਤੁਹਾਡੇ ਨਾਲ ਨੌ ਮਾਸ ਦਾ ਰਿਸ਼ਤਾ, ਮੁਸਲਮਾਨ ਵੀਰ ਕੋਈ ਵੇਖੋ ਉੱਤਰਾਖੰਡ ਤੋਂ ਆਇਆ, ਕੋਈ ਰਾਜਸਥਾਨ ਤੋਂ, ਕੋਈ ਯੂਪੀ ਤੋਂ, ਕੋਈ ਹਰਿਆਣੇ ਤੋਂ, ਸਾਡਾ ਰਿਸ਼ਤੇਦਾਰ ਨਹੀਂ ਸੀ, ਪਰ ਇੱਕ ਇਨਸਾਨੀਅਤ ਦੇ ਨਾਤੇ ਆਇਆ। ਤੁਹਾਡੇ ਨਾਲ ਤੇ ਸਾਡੇ ਵਰਤੋਂ ਵਰਤਾ ਨੇ, ਦੁੱਖਾਂ ਸੁੱਖਾਂ ਦੇ ਆਪਾਂ ਸਾਥੀ ਆ। ਤੁਹਾਨੂੰ ਅਸੀਂ ਵਿਆਜਾਂ ਇੰਨੀਆਂ ਦਿੱਤੀਆਂ ਨੇ ਤੇ ਜੇ ਅੱਜ 6 ਮਹੀਨੇ ਦੀ ਛੱਡ ਵੀ ਦਿਓਗੇ, ਉਹ ਵੀ ਹੜ੍ਹ ਪੀੜਤਾਂ ਦੀ ਗੱਲ ਕਹਿੰਦੇ ਆ, ਦੂਜੇ ਵਾਲੇ ਪਾਸੇ ਜਿਹੜੇ ਜਿਨ੍ਹਾਂ ਫਸਲਾਂ ਬਚੀਆਂ ਉਹਨਾਂ ਦੀ ਗੱਲ ਨਹੀਂ ਕਰਦੇ। ਹਾਂ ਭਾਊ, ਤੇਲ ਮਿਲ ਗਿਆ?
ਤੇਲ ਮਿਲ ਗਿਆ ਜੀ, ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਦਿੱਤਾ। ਵੀ ਇਹ 23 ਚ ਬੜਾ ਨੁਕਸਾਨ ਹੋਇਆ ਸੀ, ਜੋ ਟੋਆ ਪੈ ਗਿਆ ਦੀਨੇ ਦਾ ਮੁੰਡਾ ਡੁੱਬਿਆ, ਉਦੋਂ ਸਾਡੀ ਪੂਰੀ ਵਾਹ ਹੋ ਗਈ। ਆੜ੍ਹਤੀਆਂ ਵਾਕੇ ਚ ਵਾਹ ਵੀ ਦੇਣਾ ਜਦੋਂ ਕਰਜ਼ਾ ਚੜਿਆ ਪਿਆ 2 ਲੱਖ ਰੁਪਇਆ ਉਹਨਾਂ ਦਾ। ਵੀ 23 ਚ ਮੈਂ ਕਿਰਾਇਆ ਮਾਰਿਆ, ਉਹਨਾਂ ਤੋਂ ਤੇਲ ਲਿਆ ਕੇ ਮਾਰਿਆ ਆੜ੍ਹਤੀਆਂ ਤੋਂ। ਇਸ ਮੌਕੇ ਹੁਣ ਜਾਣਾ ਕਿਹੜੀ ਫੇਸ ਤੇ ਵੀ ਫਸਲ ਕੋਈ ਗਈ ਨਹੀਂ ਗੀ।
ਬਿਲਕੁਲ ਜੀ, ਲਗਾਤਾਰ ਜਦੋਂ ਮਾਰਾਂ ਪੈਂਦੀਆਂ ਨੇ ਤੇ ਫਿਰ ਆੜ੍ਹਤੀ ਵਿਚਾਰੇ ਵੀ, ਇਹ ਵੀ ਗੱਲ ਕਿਤੇ ਨਾ ਕਿਤੇ ਸੱਚੀ ਹੈ ਵੀ ਆਪਾਂ ਵੇਖਿਆ ਵੀ 23 ਚ ਉਹਨਾਂ ਕੋਲ ਫਸਲ ਨਹੀਂ ਗਈ, 24 ਚ ਅਸੀਂ ਉਹਨਾਂ ਕੋਲ ਚੁੱਕਿਆ, 24 ਚ ਕੁਝ ਨਹੀਂ ਗਿਆ, ਪੱਧਰ ਹੀ ਕਰਦੇ ਰਹੇ, 25 ਚ ਗਿਆ। ਵੀ ਹੁਣ ਕਿਤੇ ਨਾ ਕਿਤੇ ਆਪਾਂ ਜੇ ਆਪਾਂ ਡੂੰਘਾ ਸੋਚੀਏ। ਹਾਂਜੀ ਮਹਾਂਵੀਰ ਜੀ, ਤੁਹਾਡੇ ਪਿੰਡ ਵੀ ਅੱਜ ਗੱਟੇ ਬਾਛੇ ਦੋਹਰੀਆਂ ਤੇਹਰੀਆਂ ਸੇਵਾ ਹੋ ਗਈਆਂ, ਗਾਂ ਦੀ ਵੀ ਹੋ ਗਈ, ਇੱਕ ਬੱਚੇ ਦੀ ਆਪਣਾ ਫੀਸ ਦੀ, ਇੱਕ ਬਜ਼ੁਰਗ ਦੇ ਇਲਾਜ ਦੀ, ਤੇ ਤੁਹਾਡੇ ਪਿੰਡ ਵੀ ਤੇਲ ਦੇ ਦਿੱਤਾ?
ਹਾਂਜੀ ਹਾਂਜੀ, ਆਪਣੇ ਪਿੰਡ ਵੀ ਜੋ ਤੇਲ ਆ 5 ਏਕੜ ਦੇ ਲਗਭਗ ਹਰ ਘਰ ਨੂੰ ਜਿੰਨੇ ਇੱਧਰ 5 ਏਕੜ ਤੱਕ।
5 ਏਕੜ ਤੋਂ 5 ਏਕੜ ਤੱਕ ਦੇ। ਕਿੰਨੇ ਪਰਿਵਾਰ ਸੀ?
51 ਕੁ ਏਕੜ ਦਾ ਮੈਂ ਤੇਲ ਦਿੱਤਾ ਆਪਣੇ ਪਿੰਡ।
ਹਾਂ, 15 ਪਰਿਵਾਰ ਸੀ ਨਾ?
ਹਾਂਜੀ, 15 ਕੁ ਹਾਂਜੀ।
ਗੱਟਾ ਬਾਦਸ਼ਾਹ। ਵੀ 1000 ਤੋਂ ਉੱਪਰ ਹੀ, 1000 1100 ਲੀਟਰ, 1100 1040 ਲੀਟਰ ਤੇ
1040 80 ਉਹ ਵੀ ਆਪਾਂ ਜਾਣਾ।
ਹਾਂਜੀ,
ਜਿਹੜਾ ਸਾਡੇ ਵਿੱਚੋਂ ਗੱਟਾ ਬਾਦਸ਼ਾਹ ਚੋਂ ਬਸਤੀ ਲਾਲ ਸਿੰਘ ਵਾਲੀ ਲੱਗ ਹੋਈ ਆ, ਉਧਰ ਵੀ ਹੈਗੇ 8-10 ਪਰਿਵਾਰ।
ਉਧਰ ਜਾਣਾ ਹੁਣ?
ਹਾਂਜੀ, ਉਧਰ ਵੀ ਆਪਾਂ ਮੰਨ ਲਓ
ਕਰਦੇ ਆ। ਤੇ ਦੀਨੇ ਕੇ ਪਰਿਵਾਰਾਂ ਨੂੰ ਵੀ ਮੈਂ
ਹਾਂਜੀ, ਦੀਨੇ ਕੇ ਪਰਿਵਾਰਾਂ ਨੂੰ ਵੀ ਆਪਾਂ ਤੇਲ ਦਿੱਤਾ ਜੀ। ਘਰ ਪ੍ਰਤੀ
ਕਿੰਨਾ? ਘਰ ਪ੍ਰਤੀ 20 ਲੀਟਰ। ਕਿੰਨੇ ਲੀਟਰ ਉੱਥੇ ਚਲਾ ਗਿਆ ਦੀਨੇ ਕੇ ਪਿੰਡ?
ਦੀਨੇ ਕੇ ਵਾਲੇ 1350 ਲੀਟਰ ਤੇਲ ਚਲਾ ਗਿਆ।
1350 ਲੀਟਰ।
ਜਿੰਨੇ ਘਰ ਪ੍ਰਤੀ ਸਾਰਿਆਂ ਨੂੰ ਦੋ ਦੋ <coughs> ਜਿੰਨਾ ਵੀ 20 ਲੀਟਰ ਕਿੱਲੇ ਦੇ ਹਿਸਾਬ ਨਾਲ ਸਾਰਿਆਂ ਨੂੰ ਮਿਲ ਗਿਆ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ ਆ ਵੀ ਜਿਹੜੇ ਇਹਨਾਂ ਨੇ ਤਿੰਨਾਂ ਪਿੰਡਾਂ ਦੀ ਸਾਰ ਲਈ। ਕਾਰਨ ਇਹ ਆ ਵੀ ਜਿਹੜੇ ਵੀ ਵੀਰ ਅੱਗੇ ਆਉਂਦੇ ਸੀ ਬੰਨ ਤੋਂ, ਹਾਈਵੇ ਤੋਂ ਆਇਆ ਲੰਘਦੇ ਸੀ, ਉਹ ਕਹਿੰਦੇ ਵੀ ਇਹ ਇੱਧਰ ਪਿੰਡ ਤਾਂ ਇੱਧਰ ਆ, ਸੁੱਕੇ ਤੇ ਆ, ਇੱਧਰ ਕੋਈ ਸਹਾਇਤਾ ਨਹੀਂ ਮਿਲੀ ਜ਼ਮੀਨ ਵਾਲਿਆਂ ਨੂੰ। ਇਹ ਨਿਜ਼ਾਮੀ ਵਾਲਾ ਲਾ ਲਓ, ਮੁੱਢ ਤੋਂ ਦੀਨੇ ਕੇ ਲਾ ਲਓ, ਅੱਗੇ ਗੱਟਾ ਬਾਦਸ਼ਾਹ ਲਾ ਲਓ,
ਵਿੱਚ ਢਹਿ ਢੂ ਜਾਂਦਾ ਉਹਦੇ ਤਰਸ ਕਰਦੇ
ਉਹਦੇ ਤੇ ਤਰਸ ਕਰਦੇ, ਉਹਨੂੰ ਅਸੀਂ ਰਾਸ਼ਨ ਦੇਣਾ। ਇਹਨਾਂ ਜ਼ਮੀਨਾਂ ਦਾ, ਇਹਨਾਂ ਵੀਰਾਂ ਦੇ ਵੀ ਮਾਲ ਡੰਗਰ ਰੱਖਿਆ ਹੋਇਆ ਸੀ, ਫਸਲ ਦੇ ਨਾਲ ਨਾਲ ਇਹਨਾਂ ਦਾ ਚਾਰਾ ਵੀ ਖਰਾਬ ਹੋਇਆ ਡੰਗਰਾਂ ਦਾ। ਚਲੋ ਜਿੰਨਾ ਸੰਗਤ ਨੇ ਕੀਤਾ ਬਹੁਤ ਜ਼ਿਆਦਾ ਕੀਤਾ, ਲੋੜ ਤੋਂ ਵੱਧ ਕੀਤਾ। ਚਲੋ ਜਿੰਨਾ ਵੀ ਇਹ ਵੀਰਾਂ ਨੇ ਅੱਜ ਜਿਹੜੀ ਆਹ ਸੇਵਾ ਲੁੱਟੀ ਆ, ਅਤੀ ਧੰਨਵਾਦੀ ਆ ਇਹਨਾਂ ਦੇ ਦਿਲੋਂ।
ਹੁਣ ਮੈਨੂੰ ਲੱਗਦਾ ਤੇਲ ਦੀ ਸਭ ਤੋਂ ਵਧੇਰੇ ਲੋੜ ਸੀ, ਖਾਦ ਬੀਜ ਦੀ ਅਸੀਂ ਬੱਤਰ ਨੱਪ ਲੈਣਾ, ਖਾਦ ਬੀਜ ਦੀ ਆਪਾਂ 15 ਦਿਨਾਂ ਬਾਅਦ, ਮਹੀਨੇ ਬਾਅਦ ਲੋੜ ਤੇ ਤੇਲ ਦੀ ਅੱਜ ਹੀ ਲੋੜ ਸੀ।
ਬਹੁਤ ਜ਼ਿਆਦਾ ਪੈਣੀ ਆ, ਬਿਲਕੁਲ ਬਿਲਕੁਲ, ਅੱਜ ਦੀ ਲੋੜ ਇਹਨਾਂ ਨੇ ਪੂਰੀ ਕੀਤੀ।
ਅੱਜ ਦੀ ਲੋੜ ਇਹਨਾਂ ਪੂਰੀ ਕੀਤੀ,
ਹੁਣ ਇਹਨਾਂ ਜ਼ਮੀਨਾਂ 'ਚ ਮਾੜਾ ਮੋਟਾ ਕੋਈ ਹਲ ਫੇਰਨਗੇ ਤੇ ਬੱਤਰ ਆਊਗੀ, ਜਾਂ ਕੋਈ ਇੱਧਰ ਪਾਣੀ ਖੜਾ ਤੇ ਪਾਣੀ ਤਾਂ ਹੀ ਕੱਢਣਗੇ ਜੇ ਤੇਲ ਹੋਊਗਾ ਤਾਂ। ਜੇ ਆੜ੍ਹਤੀਏ ਨੇ ਦੇਣਾ ਨਹੀਂ ਤੇ ਲਿਆਉਣਗੇ ਵੀ ਕਿੱਥੋਂ? ਤੇ ਆੜ੍ਹਤੀਆ ਵੀ ਕੀ ਕਰੂਗਾ, ਤਿੰਨ ਤਿੰਨ ਵਾਰੀ ਸਾਡੀ ਫਸਲ ਹੀ ਨਹੀਂ ਗਈ।
ਹਾਂ ਹਾਂਜੀ ਠੀਕ ਹੈ ਮਹਾਰਾਜ, ਤੁਸੀਂ ਕਹਿੰਦੇ ਹੋ ਸਾਡੇ ਪਿੰਡ ਆਉਂਦਾ ਕੋਈ ਨਹੀਂ।
ਹਾਂਜੀ ਹਾਂਜੀ, ਆਏ ਤੁਹਾਡੀ, ਇਹ ਤੁਹਾਡੀ ਮਿਹਰਬਾਨੀ ਜੀ।
ਨਹੀਂ, ਅਸੀਂ ਤੇ ਜਰੀਆ, ਹਾਂ, ਕਿੰਨਾ ਲੀਟਰ ਵੰਡਿਆ ਗਿਆ ਪਿੰਡ 'ਚ ਕਿੱਲੇ ਪ੍ਰਤੀ?
ਇਹ ਤੁਹਾਡੇ ਜਰੀਏ ਨਾ ਆਏ ਨਾ ਜੀ। ਇਹ ਤੁਹਾਡੇ ਜਰੀਏ ਨਾ।
20 ਲੀਟਰ?
20 ਲੀਟਰ ਕਿੱਲੇ ਦਾ ਜੀ।
ਵਾਹਵਾ ਘਰ ਸੀ ਮੈਂ ਵੇਖਿਆ ਨਾ
ਕਾਫੀ ਹੈ ਜੀ,
2500 ਲੀਟਰ,
30-35 ਘਰ ਹੋ ਗਏ ਜੀ।
2500 ਲੀਟਰ ਇਸ ਪਿੰਡ ਦੇ 2500 ਲੀਟਰ ਸ਼ਰਮਾ ਸਾਹਿਬ
ਇਸ ਪਿੰਡ 'ਚ 2500 ਲੀਟਰ ਬਣਦਾ।
2500 ਪਿਛਲੇ ਪਿੰਡਾਂ 'ਚ ਵੰਡਦਾ, 5000 ਲੀਟਰ ਹੁਣ ਤੱਕ ਵੰਡਤਾ ਤੁਸੀਂ ਹੈ।
2500 ਪਿੱਛੇ ਹੋ ਗਏ, ਤੇ 5000 ਦਾ ਹੋਰ
ਵੀਰ 11 10 11:30 ਆਏ ਨੇ, 3 ਵਜੇ ਤੱਕ ਵੇਖੋ ਤਿੰਨਾਂ ਪਿੰਡਾਂ ਦੇ ਵਿੱਚ ਇਹ ਆ ਵੀ 5000 ਲੀਟਰ ਤੋਂ ਉੱਪਰ ਵੰਡ ਚੁੱਕੇ ਹੈ।
ਹਾਂਜੀ, ਤੇ 5000 ਦਾ ਹੋਰ ਟੀਚਾ ਅੱਗੇ ਆਪਾਂ ਹੋਰ ਪਿੰਡ ਵਿੱਚ ਜਾ ਕੇ ਕਵਰ ਕਰਦੇ ਹਾਂ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਟੀਚਰ ਰੱਖ ਕੇ ਆਏ ਹੋ ਹੈ, ਮਿੱਥ ਕੇ ਆਏ ਹੋ ਵੀ ਇੰਨੇ ਪਿੰਡ ਨਾ।
ਦੇਖੋ ਜੀ, ਕੋਸ਼ਿਸ਼ ਤਾਂ ਮੈਂ ਲਾਸਟ ਟਾਈਮ ਵੀ ਕਿਹਾ ਸੀ, ਮੈਕਸੀਮਮ ਜਿੰਨੀ ਸਾਡੀ ਕਪੈਸਿਟੀ ਉਦੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ। ਕਰ ਵੀ ਜਿੰਨਾ ਕੁ ਹੈ ਕਰ ਵੀ ਰਹੇ ਹਾਂ, ਬਾਕੀ ਤਾਂ ਜੋ ਮਾਲਕ ਦਾ ਹੁਕਮ ਹੈ, ਜਿਵੇਂ ਜਿਵੇਂ ਤੁਸੀਂ ਸਾਨੂੰ ਆਇਡੈਂਟੀਫਾਈ ਕਰਕੇ ਦਿਓਗੇ, ਜਿੱਥੇ ਆਪਾਂ ਨੂੰ ਲੋੜਵੰਦ ਬੰਦੇ ਲੱਗਣਗੇ ਉਹਨਾਂ ਦੀ ਜ਼ਰੂਰ ਮਦਦ ਕਰਾਂਗੇ ਜਿੰਨੀ ਕਰ ਸਕਦੇ।
ਵਾਹ ਜੀ। ਖਾਲਸਾ ਜੀ, ਕੀ ਕਹਿਣਾ ਚਾਹੁੰਦੇ? ਆਪਾਂ ਵੇਖਦੇ ਹਾਂ ਹੁਣ ਵੀਰਾਂ ਦੇ ਨਾ ਚਿਹਰੇ ਤੇ ਫਿਰ ਰੌਣਕ ਜੀ ਆ ਗਈ। ਇੱਕ ਵਾਰੀ ਜਿਵੇਂ ਵੀਰ ਕਹਿੰਦੇ ਵੀ ਇੱਕ ਵਾਰੀ ਆਸ ਜੀ ਲਾਈ ਬੈਠੇ ਹਾਂ ਵੀ ਹੁਣ ਕਿੱਥੇ ਦੁਬਾਰਾ ਘੋਲ ਕਰਾਂਗੇ, ਇੰਨੇ ਖਰਚੇ ਕਰਾਂਗੇ ਹਨਾ।
ਬਿਲਕੁਲ ਮੁਖੂ ਸਾਹਿਬ, ਮੈਂ ਉੱਥੇ ਗੱਲ ਕਰ ਰਿਹਾ ਸੀ ਕਿ ਜਦੋਂ ਇੱਥੇ ਆਏ ਅਸੀਂ ਤਾਂ ਦੁੱਖ ਸੁਣਿਆ, ਦੇਖੀ ਤਬਾਹੀ ਦੇਖੀ ਤਾਂ ਬੜਾ ਮਨ ਦੁਖੀ ਹੋਇਆ, ਕੰਠ ਰੁਕਦਾ ਬੋਲਦੇ ਹੋਏ।
ਪਰ ਜਦੋਂ ਹੁਣ ਚਲੋ ਮਹਾਰਾਜ ਨੂੰ ਸੇਵਾ ਪ੍ਰਵਾਨ ਹੋਈ ਆ, ਚਿਹਰਿਆਂ ਤੇ ਰੌਣਕਾਂ ਆ ਗਈਆਂ, ਬੜੀ ਖੁਸ਼ੀ ਹੋਈ ਮਨ ਨੂੰ। ਬਸ ਸਾਨੂੰ ਅਸੀਸ ਦਿਓ, ਖਾਲਸਾ ਸਰਬੱਤ ਸੇਵਾ ਐਦਾਂ ਹੀ ਸੇਵਾ ਕਰਦੀ ਰਹੇ, ਤੁਹਾਡੀ ਅਸੀਸ ਦੀ ਲੋੜ ਹੈ ਜੀ।
ਬਿਲਕੁਲ ਅਸੀਸਾਂ ਦਿਆਂਗੇ ਜੀ। ਇਹ ਖੇਤਾਂ ਦੇ ਰਾਜੇ ਨੇ ਜੀ।
ਇੱਕ ਜੀ ਬਿਜਲੀ ਬੋਰਡ ਨੂੰ ਵੀ ਹਦਾਇਤ ਕਰੋ ਵੀ ਜਿਹੜੇ ਸਾਡੇ ਟਰਾਂਸਫਾਰਮਰ ਡਿੱਗੇ ਪਏ, ਨੱਪੇ ਪਏ ਨੇ, ਵੀ ਉਹ ਦੁਬਾਰਾ ਨਵੇਂ ਲਾਏ ਜਾਣ।
ਬਿਲਕੁਲ ਜੀ।
ਤਾਰਾਂ ਡਿੱਗੀਆਂ ਪਈਆਂ, ਖੰਭੇ ਡਿੱਗੇ ਪਏ।
ਕਰਾਂਗੇ ਐਕਸੀਅਨ ਸਾਹਿਬ ਸਾਰਿਆਂ ਨਾਲ ਆਪਾਂ ਜਿਵੇਂ ਕਹਿੰਦੇ ਨੇ ਵੀ ਆਪਾਂ ਸਪੈਸ਼ਲ ਚਲੇ ਵੀ ਜਾਵਾਂਗੇ ਉਹਨਾਂ ਕੋਲ ਵੀ ਆ ਵੇਖੋ ਜੇ ਕਣਕ ਬੀਜੀ ਜਾਏਗੀ ਭਲਕੇ ਪਾਣੀ ਵੀ ਲਾਉਣਾ ਪੈਣਾ। ਤੇ ਬਾਪੂ ਬੋਰ ਕਿਵੇਂ, ਬੋਰ ਵੀ ਮੋਟਰ
ਦੋ ਤਾਂ ਦੋ ਸਾਡੇ ਪੱਟ ਕੇ ਲੈ ਗਿਆ ਤੁਮ ਫਿਸਕਾ ਵਾਲੀ ਸਾਰੇ, ਤੇ ਇੱਕ ਬਚਿਆ, ਉਹ ਖਰੇ ਨੱਪਿਆ, ਨਿਕਲਣਾ ਕਿ ਨਹੀਂ ਨਿਕਲਣਾ ਜੀ।
ਛੋਟੇ ਜ਼ਿਮੀਂਦਾਰ ਬੋਰ ਬਚ ਗਏ ਨੇ?
ਨਹੀਂ ਸਰ, ਕੋਈ ਨਹੀਂ ਬਚਿਆ ਸਰ। ਸਾਡੇ ਤਾਂ ਮੋਟਰਾਂ ਕੋਠੇ ਵੀ ਰੁੜ ਗਏ, ਬੋਰ ਦੋ ਟੁੱਟ ਗਏ, ਇੱਕ ਸਮਰਸੀਬਲ ਮੋਟਰ ਵਿੱਚ ਹੀ ਰਹਿ ਗਈ ਤੇ ਦੋ ਉਂਝ ਬੋਰ ਟੁੱਟ ਗਏ, ਤਿੰਨ ਬੋਰ ਖਰਾਬ ਹੋਏ ਆ।
ਸਾਡੇ ਵੀ ਰੁੜ ਗਏ। ਕੋਠੀਆਂ ਵੀ
ਮਾਤੜ ਬੰਦਾ ਤੇ ਬੋਰ ਵੀ ਨਹੀਂ ਕਰਾ ਸਕਦਾ ਪੁੱਤਰਾ।
ਐਤਕੀ ਸਰ ਨਵੇਂ
ਬੋਰ ਪੈਸੇ ਕਿਸੇ ਕੋਲ ਹੈ ਨਹੀਂ ਜੀ, ਹੜ੍ਹਾਂ ਕਰਕੇ ਜ਼ਮੀਨ ਰੁੜ ਜਾਂਦੀ ਆ, ਕਿਸਾਨ ਕੋ ਵਿਚਾਰੇ ਕੋਲ ਪੈਸੇ ਕੋਲ ਹੈ ਨਹੀਂਗੇ। ਅਸੀਂ ਸੰਗਤ ਨੂੰ ਬੇਨਤੀ ਕਰਦੇ, ਕਈ ਸਿੰਘ ਆਉਂਦੇ ਆ, ਕਹਿੰਦੇ ਆ ਉੱਥੇ ਤਾਂ ਲੁੱਟ ਹੋ ਗਈ। ਚਲੋ ਮੰਨਦੇ ਕਈ ਸ਼ਰਾਰਤੀ ਅਨਸਰ ਹੁੰਦੇ ਵਿੱਚ, ਪਰ ਅਸੀਂ ਕਹਿਣਾ ਚਾਹੁੰਦੇ ਕਿ ਅਸੀਂ ਵੀ ਮਾਲਕਾਂ ਜ਼ਮੀਨਾਂ ਦੇ, ਅਸੀਂ ਸਰਦਾਰਾਂ ਦੇ ਮੁੰਡੇ ਆ, ਗਏ ਗੁਜ਼ਰੇ ਘਰਾਂ ਦੇ ਨਹੀਂ ਕਿ ਐਵੇਂ ਮੰਗੀ ਜਾਵਾਂਗੇ ਕਿਸੇ ਤੋਂ, ਜਾਂਦੀ ਟਰਾਲੀ ਤੋਂ ਐ ਲਮਕ ਕੇ ਸਮਾਨ ਲਾ ਲਾਂਗੇ। ਅਸੀਂ ਕੋਈ ਗਏ ਘਰ ਦੇ ਨਹੀਂ ਕਿ ਸਰਦਾਰਾਂ ਦੇ ਮੁੰਡੇ ਆ, ਸਰਦਾਰਾਂ ਦੇ ਪੋਤੇ ਆ, ਅਣਖੀ ਬੰਦੇ ਆ। ਸਾਨੂੰ ਹੜ੍ਹਾਂ ਦੀ ਮਾਰ ਨੇ ਸਾਨੂੰ ਇਹ ਬੈਕ ਕਰਤਾ ਤੇ ਹੁਣ ਅਸੀਂ ਸੰਗਤ ਨੂੰ ਬੇਨਤੀ ਕਰਦੇ ਆ, ਸਾਡਾ ਸਾਥ ਦਿਓ ਤਾਂ ਕਿ ਆਪਾਂ ਹੜ੍ਹਾਂ ਨੂੰ ਪੱਕੇ ਤਰੀਕੇ ਤੇ ਜਿਹੜਾ ਆਪਾਂ ਕੋਈ ਹੱਲ ਕਰ ਸਕੀਏ ਤੇ ਆਪਾਂ ਇਹਨਾਂ ਕਿਸਾਨਾਂ ਦੀ ਬਾਤ ਲਈਏ।
ਬੜੀ ਸੋਹਣੀ ਗੱਲ ਕੀਤੀ ਵੀ ਅਸੀਂ ਵੇਖੋ ਸਰਦਾਰਾਂ ਦੇ ਪੁੱਤ ਆਂ, ਅਸੀਂ ਬਾਦਸ਼ਾਹਾਂ ਦੀ ਕੌਮ ਹੈ, ਅਸੀਂ ਬਾਦਸ਼ਾਹ ਦਰਵੇਸ਼ ਦੇ ਪੁੱਤਰ ਹਾਂ। ਪਰ ਅੱਜ ਗੰਦੀਆਂ ਸਰਕਾਰਾਂ ਨੇ ਸਾਨੂੰ ਮੰਗਣ ਲਈ ਮਜਬੂਰ ਕਰਤਾ। ਪਰ ਕਹਿੰਦੇ ਵੀ ਅਸੀਂ ਟਰਾਲੀਆਂ ਮਗਰ ਲਮਕਦੇ ਨਹੀਂ, ਟਰਾਲੀਆਂ ਮਗਰ ਲਮਕਣ ਵਾਲੇ ਹੋਰ ਨੇ। ਉਹ ਕਿਹੜੇ ਨੇ? ਜਿਨ੍ਹਾਂ ਦਾ ਡੱਕਾ ਨਹੀਂ ਰੁੜਿਆ। ਹੜ੍ਹਾਂ ਦਾ ਪਾਈ ਤੇ ਠੱਗਾਂ ਦਾ ਰੱਜ, ਉਹਨਾਂ ਨੇ ਕੋਠੇ ਭਰ ਲਏ। ਪਰ ਇਹ ਕੁਝ ਗੈਰਤਮੰਦ ਲੋਕ ਹੁੰਦੇ ਨੇ, ਉਹ ਮੰਗਦੇ ਨਹੀਂ। ਪਰ ਹਾਲਾਤ ਇਹੋ ਜਿਹੇ ਨੇ ਵੀ ਅੱਜ ਮੰਗਣ ਬਿਨਾਂ ਗੁਜ਼ਾਰਾ ਵੀ ਹੈ ਨਹੀਂਗਾ। ਸੋ ਇਹ ਵੀਰ ਤਾਂ ਹੀ ਆਏ, ਇਹਨਾਂ ਨੂੰ ਪਤਾ ਹੈ ਵੀ ਇਹ ਮੰਗਦੇ, ਇਹਨਾਂ ਨੂੰ ਘਰੇ ਜਾ ਕੇ ਦੇਣਾ ਪੈਣਾ। ਚੰਡੀਗੜ੍ਹੋਂ ਚੱਲੇ ਨੇ, 4 ਘੰਟੇ ਦਾ ਸਫ਼ਰ ਕਰਕੇ, ਰਾਤ ਦੀਆਂ ਨੀਂਦਾਂ ਛੱਡ ਕੇ ਅੱਧੀ ਰਾਤ ਨਾਲ ਫਿਰ ਪਹੁੰਚਣਾ, ਇਹਨਾਂ ਨੂੰ ਪਤਾ ਹੈ। ਪਰ ਅੱਜ ਜਿਹੜੀ ਤੁਸੀਂ ਪੱਕੀ ਗੱਲ ਕੀਤੀ ਹੈ ਛੋਟੇ ਵੀਰ ਨੇ, ਵੇਖੋ ਹੁਣ ਤੱਕ ਆਪਾਂ ਸਾਰਿਆਂ ਨਾਲ ਗੱਲ ਕੀਤੀ ਸੀ, ਪੱਕੀ ਗੱਲ ਕਿਸੇ ਨੇ ਨਹੀਂ ਕੀਤੀ। ਇਹ ਤੋਂ ਪਹਿਲਾਂ ਚੱਲੀ ਜ਼ਰੂਰ ਏ ਆਫ ਕੈਮਰਾ। ਪਰ ਮੈਂ ਧੰਨਵਾਦ ਕਰਨਾ ਚਾਹੁੰਦਾ ਸੰਸਥਾ ਦਾ, ਇਹਨਾਂ ਨੂੰ ਜਦੋਂ ਪਤਾ ਲੱਗਾ ਵੀ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਸਰਕਾਰ ਧੱਕੇ ਨਾਲ ਪਾਣੀ ਛੱਡਦੀ ਏ ਅਜੇ ਤੱਕ ਤੇ ਚਲੋ ਖੈਰ ਜਿਹੜੇ ਪਾਣੀ ਦੋ ਤਿੰਨ ਵਾਰ ਲਗਾਤਾਰ ਆ ਗਏ ਨਾ, ਅਸੀਂ ਲੋਕਾਂ ਨੂੰ ਦੱਸਣ ਜੋਗੇ ਹੋ ਗਏ ਵੀ ਇਹ ਸਾਡੀਆਂ ਮਾਲਕੀ ਨੇ। ਅਜੇ ਤੱਕ ਜਿਹੜਾ ਵੀ ਇੱਥੇ ਫਲਾਈਓਵਰ ਤੋਂ ਲੰਘਦਾ ਸੀ ਨਾ, ਉਹ ਇਹੋ ਕਹਿੰਦਾ ਸੀ, ਆਹ ਵੇਖੋ ਯਾਰ, ਲੋਕਾਂ ਨੇ ਦਰਿਆਵਾਂ ਤੇ ਕਬਜ਼ਾ ਕਰ ਲਿਆ। ਇਹ ਨਹੀਂ ਸੀ ਪਤਾ ਵੀ ਸਰਕਾਰ ਨੇ ਸਾਡੀ ਜ਼ਮੀਨਾਂ ਤੇ ਧੱਕੇ ਨਾਲ ਕਬਜ਼ਾ ਕੀਤਾ, ਧੱਕੇ ਨਾਲ ਰੇਤਾ ਸੁੱਟਦੇ, ਧੱਕੇ ਨਾਲ ਪਾਣੀ ਛੱਡਦੇ ਨੇ। ਕਿਸੇ ਦੇ ਖੇਤ ਦੇ ਵਿੱਚ ਕੋਈ ਪਾਣੀ ਛੱਡ ਨਹੀਂ ਸਕਦਾ। ਜਦੋਂ ਵੀਰਾਂ ਨੂੰ ਗੱਲ ਕੀਤੀ, ਇਹ ਆਂਹਦੇ ਕਾਨੂੰਨੀ ਕਾਰਵਾਈ ਕਿਉਂ ਨਹੀਂ ਕਰਦੇ? ਤੇ ਵੀਰਾਂ ਨੇ ਦੱਸਿਆ ਵੀ ਟਰੈਕਟਰਾਂ 'ਚ ਪਾਉਣ ਜੋਗਾ ਤੇਲ ਸਾਡੇ ਕੋਲ ਹੈ ਨਹੀਂ, ਕਾਰ 'ਚ ਪਾ ਕੇ ਚੰਡੀਗੜ੍ਹ ਕਿਵੇਂ ਜਾਵਾਂਗੇ? ਚੰਡੀਗੜ੍ਹ ਦੀਆਂ ਪੌੜੀਆਂ ਚੜ੍ਹਨੀਆਂ ਸੁਖਾਲੀਆਂ ਨੇ, ਲੱਖਾਂ ਦੇ ਖਰਚੇ ਨੇ। ਔਰ ਵੀਰਾਂ ਨੇ ਕਿਹਾ ਵੀ ਤੁਸੀਂ ਕਾਨੂੰਨੀ ਕਾਰਵਾਈ ਕਰੋ, ਸਾਰੇ ਗੁਰਮਤਾ ਕਰੋ ਪਿੰਡਾਂ ਵਾਲੇ, ਆਪਾਂ ਜੋ ਵੀ ਤੁਹਾਡਾ ਕਾਨੂੰਨੀ ਖਰਚਾ ਹੋਏਗਾ, ਵੇਖੋ ਅਸੀਂ ਦਸਵੰਧ ਦੇ ਤੌਰ ਤੇ ਅਸੀਂ ਮਤਲਬ ਇਹ ਸੇਵਾ ਕਰਾਂਗੇ। ਵੇਖੋ ਕਾਨੂੰਨੀ ਕਾਰਵਾਈ ਤੁਸੀਂ ਕਰਨੀ, ਜ਼ਮੀਨਾਂ ਦੇ ਮਾਲਕ ਤੁਸੀਂ ਹੋ, ਤੁਸੀਂ ਐਵੀਡੈਂਸ ਤੁਸੀਂ ਪੈਦਾ ਕਰਨੇ ਵੀ ਆਹ ਵੇਖੋ ਜੀ ਸਾਡੇ ਸਰਕਾਰ ਨੇ ਖਰਾਬਾ ਦਿੱਤਾ, ਜੇ ਅਸੀਂ ਮਾਲਕ ਹਾਂ ਤਾਂ ਦਿੱਤਾ। ਆਹ ਲਿਮਟਾਂ ਅਸੀਂ ਬਣਾਈਆਂ ਹੋਈਆਂ, ਕਾਪੀਆਂ ਸਾਡੀਆਂ ਕੋਲ ਖੇਤਾਂ ਦੀਆਂ ਨੇ, ਗਰਦੌਰੀਆਂ ਸਾਡੇ ਨਾਂ ਨੇ। ਹਾਂਜੀ, ਉਹ ਸਾਰੇ ਐਵੀਡੈਂਸ ਤੁਸੀਂ ਦੇਣੇ ਨੇ। ਔਰ ਤੁਹਾਡੀ ਸੰਸਥਾ ਦਾ ਵੀਰ ਜੀ ਧੰਨਵਾਦ, ਇਹ ਗੱਲ ਅਜੇ ਤਾਈਂ ਕਿਸੇ ਨੇ ਕੀਤੀ ਨਹੀਂ ਸੀ ਵੀ ਤੁਹਾਡੀ ਪੈਸਿਆਂ ਖਣੋਂ ਕਾਨੂੰਨੀ ਕਾਰਵਾਈ ਅੜੀ ਏ ਤੇ ਤੁਸੀਂ ਕਹਿ ਰਹੇ ਵੀ ਉਹ ਅਸੀਂ ਜੋ ਵੀ ਤੁਹਾਡਾ ਖਰਚਾ ਆਏਗਾ ਅਸੀਂ ਕਰਾਂਗੇ।
ਦੇਖੋ, ਜਿਵੇਂ ਅਸੀਂ ਸੇਵਾ ਹੁਣ ਕਰ ਰਹੇ ਹਾਂ, ਜਿੱਥੇ ਇਹਨਾਂ ਨੂੰ ਸੇਵਾ ਦੀ ਸਾਡੀ ਮਦਦ ਦੀ ਕੋਈ ਵੀ ਲੋੜ ਹੈ ਕਿਸੇ ਕਿਸਮ ਦੀ, ਉਸ ਵਾਸਤੇ ਇਹਨਾਂ ਦੇ ਨਾਲ ਖੜ੍ਹੇ ਹਾਂ। ਮੈਂ ਤਾਂ ਇਸ ਮਾਮਲੇ 'ਚ ਇੰਨਾ ਹੀ ਕਹਿ ਸਕਦਾ, ਬਾਕੀ ਤਾਂ ਇਹਨਾਂ ਨੂੰ ਜ਼ਿਆਦਾ ਪਤਾ ਹੈ ਵੀ ਇਹਨਾਂ ਦੀ ਜ਼ਮੀਨ ਕਿੱਥੇ ਆ, ਕਿੱਥੇ ਚ ਆਉਂਦੀ, ਕਿਹੜੇ ਏਰੀਏ ਚ ਆਉਂਦੀ, ਦਰਿਆ ਚ ਆਉਂਦੀ, ਨਹੀਂ ਦਰਿਆ ਚ ਆਉਂਦੀ, ਕੀ ਇਹਨਾਂ ਦਾ ਹੱਕ ਹੈ, ਕੀ ਨਹੀਂ ਇਹਨਾਂ ਦੇ ਹੱਕ, ਉਹ ਤੇ ਇਹਨਾਂ ਨੂੰ ਪਤਾ। ਅਸੀਂ ਤਾਂ ਇਹਨਾਂ ਦੀ ਮਦਦ ਕਰ ਸਕਦੇ।
ਵਾਹ ਜੀ ਵਾਹ, ਬੜੀ ਵੱਡੀ ਗੱਲ ਹੈ ਜੀ।
ਉਹਦੇ ਲਈ ਜੋ ਵੀ ਕਰ ਸਕਦੇ ਜ਼ਰੂਰ ਕਰਾਂਗੇ।
ਇਹਨਾਂ ਨੇ ਗੱਲ ਇਹ ਕਹੀ ਹੈ ਵੀ ਵੇਖੋ ਵੀ ਬਾਕੀ ਐਵੀਡੈਂਸ ਤੁਸੀਂ ਪੈਦਾ ਕਰਨੇ ਨੇ, ਆਉਣ ਜਾਣ ਤੁਸੀਂ ਗੁਰਮਤਾ ਕਰਕੇ ਆਪਣੀ ਕਮੇਟੀ ਤਿਆਰ ਕਰੋ, ਵੀ ਅਸੀਂ ਤਾਂ ਤੁਹਾਡੀ ਮਦਦ ਕਰ ਸਕਦੇ ਵੀ ਪੈਸੇ ਖਣੋਂ ਗੱਲ ਨਾ ਅੜਦੀ ਹੋਵੇ, ਹਨਾ ਜੀ?
ਬਿਲਕੁਲ ਜੀ, ਪੈਸੇ ਖਣੋ ਵੀ ਤੇ ਆਪ ਦੇ ਜਿਹੜੇ ਨਿੱਜੀ ਤੁਹਾਡੇ ਕੋਈ ਵਾਦ ਵਿਵਾਦ ਨੇ ਜਾਂ ਆਪਣੇ ਕੋਈ ਤੁਹਾਡਾ ਕੋਈ ਫਰਕ ਆ ਇੱਕ ਦੂਜੇ ਨਾਲ, ਉਹ ਮਿਟਾ ਕੇ ਇਕੱਠੇ ਹੋ ਕੇ ਕੋਈ ਪੈਰਵੀ ਕਰੋ ਤਾਂ ਕਿ ਕੋਈ ਪੱਕਾ ਹੱਲ ਕੱਢਿਆ ਜਾ ਸਕੇ।
ਬਿਲਕੁਲ ਜੀ, ਇਹ ਇਲਾਕੇ ਦੀ ਮਤਲਬ ਮੇਨ ਮੰਗ ਨਹਿਰੀਕਰਨ ਹੈ। ਜਿੰਨੀ ਦੇਰ ਨਹਿਰੀਕਰਨ ਨਹੀਂ ਹੁੰਦਾ ਸਾਡਾ ਮਤਲਬ ਗੁਜ਼ਾਰਾ ਨਹੀਂ ਗਾ, ਨਹੀਂ ਤੇ ਆਏ ਸਾਲ ਪਾਣੀ ਆਉਂਦੇ ਨੇ। ਗਾਂਹ ਵੇਖੋ ਬਰਸਾਤਾਂ ਫਿਰ ਆਉਣੀਆਂ ਨੇ, ਡੈਮ ਪਹਿਲਾਂ ਨੱਕੋ ਨੱਕ ਹੋਏ ਪਏ ਨੇ, ਆਪਾਂ ਵੇਖਦੇ ਹਾਂ ਫਲੱਡ ਗੇਟ ਆਏ ਵਾਰ ਖੁੱਲ੍ਹਣੇ ਨੇ। ਜਿਵੇਂ ਵੀਰ ਨੇ ਕਿਹਾ ਵੀ ਕੀ ਗਰੰਟੀ ਕੀ ਏ ਵੀ ਅਸੀਂ ਫਸਲ ਬੀਜੀ ਅਗਲੀ ਵਾਰ ਪਾਣੀ ਨਹੀਂ ਆਏਗਾ। ਸੋ ਮੈਂ ਇਹੋ ਬੇਨਤੀ ਕਰਦਾ ਵੀ ਸਾਡਾ ਪੱਕਾ ਹੱਲ ਜਿਹੜਾ ਉਹ ਨਹਿਰੀਕਰਨ ਹੀ ਹੈ। ਅਸੀਂ ਆਏ ਸਾਲ ਮੁਆਵਜ਼ਾ ਮੰਗਦੇ, ਸਾਡੀ ਮਜਬੂਰੀ ਏ ਮੰਗਣਾ, ਕਿਉਂਕਿ ਸਾਡੇ ਪੱਲੇ ਕੁਝ ਨਹੀਂ। ਅੱਜ ਜੇ ਸਰਕਾਰ ਨੇ 20,000 ਕਿਹਾ, ਜੇ 20,000 ਦਿੱਤਾ ਹੁੰਦਾ ਤੇ ਅੱਜ ਵੀਰਾਂ ਨੂੰ ਤੇਲ ਲਿਆਉਣ ਦੀ ਲੋੜ ਨਹੀਂ ਸੀ। ਜੇ ਸਾਡਾ ਵੱਤਰ ਹੀ ਸੁੱਕ ਗਿਆ, ਜੇ ਅਸੀਂ 6 ਮਹੀਨੇ ਖਾਲੀ ਰਹਿ ਗਏ ਖੇਤ, ਤੁਹਾਡਾ 20,000 ਦਿੱਤਾ ਸਾਡੇ ਕਿਸ ਕੰਮ ਏ? ਅੱਜ ਦਾ ਦਿੱਤਾ, ਕਹਿੰਦੇ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ। ਜੇ ਵੇਲੇ ਤੇ ਪੈਸੇ ਦਿੱਤੇ ਜਾਣ ਉਹ ਬੰਦਾ ਫਸਲ ਦੁਬਾਰਾ ਬੀਜ ਲੈਂਦਾ ਹੈ। ਤੇ ਇਹ ਖੇਤਾਂ ਦੇ ਰਾਜੇ ਨੇ, ਜਦੋਂ ਫਿਰ ਖੇਤ ਹਰੇ ਭਰੇ ਹੁੰਦੇ ਨੇ, ਜਿਵੇਂ ਵੀਰ ਨੇ ਕਿਹਾ, ਇਹਨਾਂ ਨੂੰ ਫਿਰ ਹੁਸਨ ਹੋਣਾ ਹੈ। ਹਾਂਜੀ ਸਰਦਾਰ ਸਾਹਿਬ, ਅਖੀਰ 'ਚ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਸਭ ਤੋਂ ਪਹਿਲਾਂ ਤਾਂ ਸਰਬੱਤ ਖਾਲਸਾ ਚੰਡੀਗੜ੍ਹ ਦੀ ਟੀਮ ਦਾ ਅੰਦਰੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਗਰਾਊਂਡ ਤੇ ਆਏ ਨੇ ਤੇ ਇਹਨਾਂ ਨੇ ਸਾਡੇ ਦੁੱਖ ਦੇ ਵਿੱਚ ਸ਼ਰੀਕ ਹੋਏ ਨੇ।
ਜੀ।
ਤੇ ਇਹ ਜਿਹੜਾ ਹੜ੍ਹ ਆ ਇਸ ਵਾਰ ਵੱਡਾ ਹੋ ਗਿਆ, ਕਿਉਂਕਿ ਮਾਧੋਪੁਰ ਜਿਹੜਾ ਡੈਮ ਟੁੱਟਾ ਨਾ, ਉਹਦਾ ਕਰਕੇ ਇਹ ਵੱਡਾ ਹੋਇਆ। ਤੇ ਇੱਕ ਦੂਸਰੀ ਗੱਲ ਇਹ ਆ ਵੀ ਇਹ ਦੋ ਬੰਨਾਂ ਦੇ ਅੰਦਰ ਚੱਲਿਆ ਪਾਣੀ। ਮਾਲਵੇ ਬਿਲਟ ਨੇ ਇੰਨੀ ਜ਼ਿਆਦੀ ਸਾਡੇ ਉਹ ਨੌਜਵਾਨਾਂ ਨੇ ਮਦਦ ਸਾਡੀ ਕੀਤੀ ਵੀ ਬੰਨਾਂ ਦੇ ਉੱਤੇ ਤੋੜੇ ਭਰ ਭਰ ਕੇ ਲਿਆ ਕੇ ਬੰਨਾਂ ਨੂੰ ਇੰਨੀ ਮਜ਼ਬੂਤੀ ਦਿੱਤੀ ਕਿ ਸਾਰਾ ਪਾਣੀ ਹੀ ਅੱਗੇ ਨਿਕਲ ਗਿਆ ਤੇ ਅੰਦਰ ਨੁਕਸਾਨ ਹੋਇਆ, ਬਾਹਰ ਨਹੀਂ ਬੰਨਾਂ ਤੋਂ ਹੋਇਆ। ਤੇ ਇਹਦੇ ਵਿੱਚ ਬਾਹਰ ਵੀ ਹੋ ਗਿਆ ਸੀ।
ਬਟ ਇਹ ਦਰਿਆ ਹੈ ਨਹੀਂਗਾ, ਦਰਿਆ ਸਾਡੀਆਂ ਜ਼ਮੀਨਾਂ 'ਚ ਆ ਪਿਛਲੇ 80 ਸਾਲਾਂ ਤੋਂ, 47 ਤੋਂ ਲੈ ਕੇ। ਇਹ ਅੱਗੇ ਵੀ ਆਪਾਂ ਗੱਲ ਕਰ ਚੁੱਕੇ ਹਾਂ, ਹੁਣ ਫੇਰ ਇਹ ਭਰਾਵਾਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਵੀ ਆਪਾਂ ਇਕੱਠੇ ਹੋਈਏ। ਸਰਦਾਰ ਸਾਹਿਬ ਨੇ ਵੀ ਆਪਾਂ ਨੂੰ ਰਾਹ ਦੇਤਾ, ਰਾਹ ਪੱਧਰ ਜੇ, ਆ ਜਾਓ ਤੁਸੀਂ। ਇਹ ਆਪਾਂ ਕੋਈ ਲਿਖਾ ਕੇ ਨਹੀਂ ਆਏ ਵੀ ਆਪਣੀ ਪੈਲੀ 'ਚ ਹੀ ਦਰਿਆ ਚਲਾਣਾ, ਦਰਿਆ ਕਿਤੇ ਚੱਲੇ ਸਾਡੇ ਵੱਲੋਂ, ਪਰ ਸਰਕਾਰ ਉਹਦਾ ਰਾਹ ਕੱਢੇ, ਜਿਵੇਂ ਨਹਿਰਾਂ ਕੱਢੀਆਂ ਜਾਂਦੀਆਂ ਨੇ, ਇਸੇ ਤਰ੍ਹਾਂ ਅੱਜ ਨਵੇਂ ਹਾਈਵੇ ਆ ਰਹੇ ਨੇ ਜਿਹੜੇ ਭਾਰਤਮਾਲਾ, ਉਹ ਜ਼ਮੀਨ ਖਰੀਦੀ ਜਾਂਦੀ, ਇਸੇ ਤਰ੍ਹਾਂ ਇਹਨੂੰ ਖਰੀਦਿਆ ਜਾਵੇ।
ਭਾਰਤਮਾਲਾ।
ਅਸੀਂ ਤੇ ਇਹੀ ਚਾਹੁੰਦੇ ਹਾਂ ਵੀ 80 ਸਾਲਾਂ ਦਾ ਜਿਹੜਾ ਦੁਖਾਂਤ ਹੈ ਸਾਡੇ ਗਲੋਂ ਲਹਵੇ, ਅਸੀਂ ਇਸ ਭਾਰਤ ਦੇਸ਼ ਦੀ ਆਜ਼ਾਦੀ ਮਾਣ ਸਕੀਏ, ਕਿਉਂਕਿ 15 ਅਗਸਤ ਨੂੰ ਹਰ ਸਾਲ ਹੀ ਅਸੀਂ ਮਰਦੇ ਹਾਂ, ਕਿਉਂਕਿ ਹੜ੍ਹ ਪਹਿਲੀ ਵਾਰ ਨਹੀਂ ਆਇਆ। ਅਸੀਂ ਜਿਉਂ ਜੰਮੇ ਹਰ ਤੀਜੇ ਸਾਲ ਹੜ੍ਹ ਆਉਂਦਾ। ਸ਼ੋਅ ਕਿਉਂ ਹੋਇਆ ਕਿ ਮੀਡੀਆ ਨੇ, ਪ੍ਰਾਈਵੇਟ ਚੈਨਲ ਪਲੱਸ ਜਿਹੜੀ ਸਾਡੀ ਜੇਬ 'ਚ ਮੀਡੀਆ, ਇਹਦੇ ਕਰਕੇ ਇਹ ਹੜ੍ਹ ਸ਼ੋਅ ਹੋ ਗਿਆ। ਇਹੀ ਅਸੀਂ ਬੇਨਤੀ ਕਰਦੇ ਹਾਂ ਸਾਰੀ ਸਮੁੱਚੀ ਸੰਗਤ ਨੂੰ ਆਲ ਵਰਲਡ ਦੇ ਵਿੱਚ, ਇਹ ਦਰਿਆ ਨਹੀਂਗਾ, ਦਰਿਆ ਦਾ ਰਾਹ ਆਪਾਂ ਸਾਰੇ ਰਲ ਮਿਲ ਕੇ ਸਾਡੇ ਨਾਲ ਮਦਦ ਕਰੋ। ਦੂਸਰੀ ਗੱਲ ਇਹ ਆ, ਸਾਡੀ ਜਿਹੜੀ ਭੁੱਖ ਬਹੁਤ ਵੱਡੀ ਸਾਡੇ ਇਲਾਕੇ ਦੇ ਵਿੱਚ, ਕਿਉਂਕਿ ਆਹ ਦੋ ਪਿੰਡਾਂ 'ਚ 23 'ਚ ਵੀ ਸਾਨੂੰ ਮਦਦ ਨਹੀਂ ਮਿਲੀ, ਦੀਨੇ ਕੇ ਪਲੱਸ ਨਿਜ਼ਾਮੀ ਵਾਲਾ, ਕਿਉਂਕਿ ਹਾਈਵੇ ਦੇ ਨਾਲ ਇਹ ਪਿੰਡ ਨੇ ਤੇ ਇੱਥੇ ਦੀਂਹਦਾ ਹੀ ਨਹੀਂਗਾ ਇੱਥੇ। ਇਹ ਤਾਂ ਬੜੇ ਸੂਝਵਾਨ ਜੇ ਤੁਸੀਂ, ਇਹ ਭਾਈ ਸਾਹਿਬ ਆਏ ਚੰਡੀਗੜ੍ਹ ਤੋਂ, ਤੁਹਾਂ ਬੜਾ ਵਿਚਾਰਿਆ, ਚਿੱਤਰ ਖਿੱਚਿਆ, ਫੇਰ ਤੁਸੀਂ ਇੱਥੇ ਮਦਦ ਲੈ ਕੇ ਆਏ ਜੇ। ਸਾਡੀਆਂ ਜ਼ਮੀਨਾਂ ਟਰੈਕਟਰਾਂ ਖਣੋਂ ਵਾਹੁਣ ਖਣੋਂ ਪਈਆਂ ਨੇ, ਕਿਤੇ ਜਾਣਾ ਰਿਸ਼ਤੇਦਾਰੀ 'ਚ ਡੀਜ਼ਲ ਹੈ ਨਹੀਂਗੀ ਤੇ ਟਰੈਕਟਰ ਵੱਡੇ ਵੱਡੇ ਘਰੇ ਖੜ੍ਹੇ ਨੇ। ਹੁਣ ਅਸੀਂ ਮੰਗਤੇ ਤਾਂ ਹੈ ਨਹੀਂ, ਪਰ ਭਰਾਵਾਂ ਦੇ ਨਾਲ ਅਸੀਂ ਕੁਛ ਆਖ ਸਕਦੇ ਹਾਂ ਭਰਾਵਾਂ ਨੂੰ ਵੀ ਸਾਡੀ ਡੀਜ਼ਲ ਦੀ ਮਦਦ ਵੀ ਹੋ ਰਹੀ, ਸਾਨੂੰ ਬੀਜ ਖਾਦ ਦੀ ਮਦਦ ਕਰੋ ਤੇ ਸਮਾਂ ਸਾਡਾ ਅੱਗੇ ਲਾ ਕੇ ਧੱਕ ਦਿਓ, ਜਿਹੜੀ ਆਪਣੀ ਹਾੜੀ ਬੀਜੀ ਜਾਵੇ ਤੇ ਸਾਡੀ ਰੀੜ੍ਹ ਦੀ ਹੱਡੀ ਸਿੱਧੀ ਹੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬਿਲਕੁਲ ਜੀ, ਖੇਤਾਂ ਦੇ ਰਾਜੇ ਨੇ ਇਹ, ਫਸਲ ਬੀਜਿਆਂ ਹੀ ਇਹਨਾਂ ਨੇ ਪੈਰਾਂ ਸਿਰ ਹੋਣਾ ਹੈ। ਸੋ ਅੱਜ ਵੀਰਾਂ ਨੇ ਤੇਲ ਦੀ ਸੇਵਾ ਕੀਤੀ ਹੈ। ਕੋਈ ਵੀ ਗੁਰਮੁਖ ਰੂਹ ਹੋਰ ਗੁਰੂ ਕੇ ਪਿਆਰੇ ਜਿਹੜੇ ਕੋਈ ਖਾਦ ਬੀਜ ਦੀ ਸੇਵਾ ਕਰ ਸਕਦੇ ਹੋਣ, ਤਾਂ ਜੋ ਇਹ ਇਹਨਾਂ ਦੀ ਫਸਲ ਬੀਜੀ ਜਾਵੇ ਤੇ ਇਹਨਾਂ ਦਾ ਲੈਣ ਦੇਣ ਦੁਬਾਰਾ ਉਹ ਪਟੜੀ ਤੇ, ਦੁਬਾਰਾ ਗੱਡੀ ਇਹਨਾਂ ਦੀ ਪਟੜੀ ਤੇ ਆ ਜੇ, ਲੀਹ ਤੇ ਆ ਜੇ। ਸੋ ਅਰਦਾਸ ਵੀ ਕਰਿਆ ਜੇ ਇਹਨਾਂ ਵੀਰਾਂ ਵਾਸਤੇ। ਮੈਂ ਕਹਿੰਦਾ ਤਕੜੇ ਨੇ। ਆਮ ਕੋਈ ਸਾਡੇ ਵਰਗਾ ਜਦ ਵੱਡੇ ਸ਼ਹਿਰੀ ਬੰਦਾ ਜੇ ਇੱਕ ਝਟਕਾ ਜਿਹਾ ਲੱਗ ਜਾਂਦਾ, ਉਹ ਸੁਸਾਈਡ ਕਰ ਲੈਂਦਾ, ਉਹ ਕਹਿੰਦਾ ਬੜਾ ਤਕੜਾ ਘਾਟਾ ਪੈ ਗਿਆ। ਇਹ ਤਕੜੇ ਨੇ, ਜਿਵੇਂ ਕਹਿੰਦੇ ਨੇ ਜਿਉਂ ਜੰਮੇ ਆ, ਕਹਿੰਦੇ ਘੋਲ ਹੀ ਹੁੰਦੇ ਆ। ਇਹਨੇ ਦਰਿਆ ਨਾਲ ਕਦੀ ਅਸੀਂ ਦਰਿਆ ਨੂੰ ਢਾਹ ਲਿਆ, ਫਸਲ ਚੱਕ ਲਈ, ਤੇ ਕਦੀ ਦਰਿਆ ਨੇ ਢਾਹ ਲਿਆ। ਇਹ ਤਕੜੇ ਨੇ। ਮੈਂ ਕਹਿੰਦਾ ਮੁਸੀਬਤਾਂ ਨੇ ਇਹਨਾਂ ਨੂੰ ਬੜਾ ਮਜ਼ਬੂਤ ਕੀਤਾ, ਸਹੂਲਤਾਂ ਕਮਜ਼ੋਰ ਕਰਦੀਆਂ। ਪਰ ਧੰਨਵਾਦ ਏ ਸਰਕਾਰ ਦਾ ਨਹੀਂ, ਸਮਾਜ ਸੇਵੀਆਂ ਦਾ, ਜਿਨ੍ਹਾਂ ਨੇ ਆ ਕੇ ਇਹ ਵੀਰਾਂ ਦੇ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ